ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ ਜੈ ਰਵਿਦਾਸ।
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ ਜੈ ਰਵਿਦਾਸ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਜੋ ਬੋਲੇ ਸੋ ਨਿਰਭੈ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ।
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ ਜੈ ਰਵਿਦਾਸ।
ਗਲੀ ਗਲੀ ਸੇ ਆਈ ਆਵਾਜ਼,
ਜੈ ਵਾਲਮੀਕੀ ਜੈ ਰਵਿਦਾਸ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵਾਲਮੀਕ ਤੇ ਸਾਡੇ ਮਜਬੀ ਭਾਈਚਾਰੇ ਦੇ ਭਰਾ ਅਤੇ ਹੋਰ ਵੀ ਜਿਹੜੇ ਸ਼ਡਿਊਲਡ ਕਾਸਟ ਦੇ ਵਿੱਚ ਆਉਂਦੇ ਆ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਕਹਿੰਦਾ ਹਾਂ ਜੈ ਭੀਮ, ਜੈ ਭਾਰਤ, ਜੈ ਭਾਰਤ। ਗਲੀ ਗਲੀ ਸੇ ਆਈ ਆਵਾਜ਼, ਜੈ ਵਾਲਮੀਕੀ, ਜੈ ਰਵਿਦਾਸ। ਇਹ ਜੋ ਯਾਤਰਾ ਕੱਢਣੀ ਪਈ, ਇਹ ਕੋਈ ਸੁੱਖ ਦੇ ਨਾਲ ਯਾਤਰਾ ਨਹੀਂ ਨਿਕਲੀ। ਦੂਸਰਾ, ਇਸ ਯਾਤਰਾ ਦੇ ਪਿੱਛੇ ਕੋਈ ਵੀ ਸਵਾਰਥ ਛੁਪਿਆ ਨਹੀਂ ਹੋਇਆ। ਸਾਨੂੰ ਬਾਬਾ ਸਾਹਿਬ ਨੇ ਜੋ ਹੱਕ ਲੈ ਕੇ ਦਿੱਤੇ ਸੀ, ਉਹ ਹੱਕ ਬਚਾਉਣਾ ਜਿਹੜਾ ਸਾਡਾ ਫਰਜ਼ ਬਣਦਾ ਸੀ, ਕਿਉਂਕਿ ਉਹਨੇ ਆਖਰੀ ਸੰਦੇਸ਼ ਦਿੱਤਾ ਸੀ ਕਿ ਜੇਕਰ ਤੁਸੀਂ ਲੋਕ ਇਸ ਕਾਫਲੇ ਨੂੰ ਅੱਗੇ ਲੈ ਕੇ ਨਹੀਂ ਜਾ ਸਕਦੇ ਤਾਂ ਇਹਨੂੰ ਘੱਟੋ ਘੱਟ ਪਿੱਛੇ ਨਾ ਮੁੜਨ ਦੇਣਾ। ਅੱਜ ਮੈਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਡਾਕਟਰ ਭੀਮ ਰਾਓ AMBADKar ਜੀ ਨੇ ਸਾਰੀ ਜ਼ਿੰਦਗੀ ਲਾ ਕੇ ਚਾਰ ਬੱਚਿਆਂ ਨੂੰ ਕੁਰਬਾਨ ਕਰਕੇ ਮਾਤਾ ਪਿਤਾ ਦੀ ਜ਼ਿੰਦਗੀ ਵਾਰ ਦਿੱਤੀ ਇਸ ਮਿਸ਼ਨ ਦੇ ਉੱਤੋਂ, ਆਪਣੀਆਂ ਸਾਰੀਆਂ ਡਿਗਰੀਆਂ ਪਾ ਕੇ ਸਿਰਫ ਤੇ ਸਿਰਫ ਇੱਕੋ ਹੀ ਬੀੜਾ ਚੱਕਿਆ ਕਿ ਮੈਂ ਜੋ ਮੇਰਾ ਸਮਾਜ ਹੈ, ਜਿਸ ਦੇ ਪੈਰਾਂ 'ਚ ਗੁਲਾਮੀ ਦੀਆਂ ਜੰਜੀਰਾਂ ਪਈਆਂ ਹੋਈਆਂ ਹਨ, ਜੇਕਰ ਮੈਂ ਇਹਨਾਂ ਨੂੰ ਤੋੜ ਨਾ ਸਕਿਆ ਤੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਵਾਂ। ਸਾਨੂੰ ਕੱਲਿਆਂ ਨੂੰ ਨਹੀਂ, ਭਾਰਤ ਦੇ ਹਰ ਇੱਕ ਵਾਸੀ ਨੂੰ ਉਹਨਾਂ ਨੇ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤੇ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਭਾਰਤ ਦੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਸਭ ਦੀ ਇੱਕੋ ਹੀ ਮਨਸ਼ਾ ਰਹੀ ਕਿ ਅਸੀਂ ਜਿੰਨਾ ਵੀ ਤਸ਼ੱਦਦ ਜ਼ੁਲਮ ਹੋ ਸਕਦਾ ਹੈ ਗਰੀਬ ਦੇ ਉੱਤੇ ਕਰੀਏ, ਔਰ ਉਸ ਤਸ਼ੱਦਦ ਜ਼ੁਲਮ ਨੂੰ ਰੋਕਣ ਲਈ ਬਾਬਾ ਸਾਹਿਬ ਨੇ ਸਾਡੇ ਐਮ ਐਲ ਏ, ਸਾਡੇ ਐਮ ਪੀ, ਸਾਡੇ ਬਿਊਰੋਕਰੈਟ ਹਰ ਇੱਕ ਤਰ੍ਹਾਂ ਦਾ ਹੱਕ ਲੈ ਕੇ ਦੇ ਦਿੱਤਾ ਕਿ ਤੁਸੀਂ ਲੋਕ ਕੁਰਸੀਆਂ ਤੇ ਬੈਠ ਕੇ ਆਪਣੇ ਸਮਾਜ ਦੀ ਰਾਖੀ ਕਰੋ। ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੇਰੇ ਕਰਮਚਾਰੀ ਭਰਾ, ਅਧਿਕਾਰੀ ਭਰਾ, ਜਿਨ੍ਹਾਂ ਨੇ ਬਹੁਤਾਤ ਦੇ ਵਿੱਚ ਬਾਬਾ ਸਾਹਿਬ ਦੇ ਮਿਸ਼ਨ ਨੂੰ ਭੁਲਾਇਆ, ਪਰ ਬਹੁਤ ਮੇਰੇ ਘੱਟ ਭਰਾ ਹਨ, ਘੱਟ ਭੈਣਾਂ ਹਨ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਯਾਦ ਰੱਖਿਆ। ਉਹਨਾਂ ਲੋਕਾਂ ਦੇ ਕਰਕੇ ਅੱਜ ਮਿਸ਼ਨ ਦੀ ਆਵਾਜ਼ ਕਿਤੇ ਹੈ, ਪਰ ਜਿਹੜੇ ਸਰਕਾਰੀ ਸਾਡੇ ਵਿਧਾਇਕਾਂ ਨੇ ਹੱਕ, ਐਮਪੀ ਨੇ ਹੱਕ, ਰਾਜ ਸਭਾ ਦੇ ਵਿੱਚ ਜੋ ਕਾਨੂੰਨ ਬਣਨੇ ਸੀ, ਅਸੈਂਬਲੀ 'ਚ ਜੋ ਕਾਨੂੰਨ ਬਣਨੇ ਸੀ, ਉਹ ਸਾਡੇ ਸਮਾਜ ਦੇ ਲੋਕ ਜੋ ਜਾ ਕਰ ਬੈਠੇ, ਉਹ ਆਪਣੇ ਘਰਾਂ ਤੱਕ, ਆਪਣੀਆਂ ਪਾਰਟੀਆਂ ਤੱਕ, ਆਪਣੇ ਸਵਾਰਥਾਂ ਤੱਕ ਸੀਮਿਤ ਹੋਣ ਕਰਕੇ ਅੱਜ ਮੇਰੇ ਬੱਚਿਆਂ ਦੇ, ਆਉਣ ਵਾਲੇ ਬੱਚਿਆਂ ਦੇ ਗਲ ਦੇ ਵਿੱਚ ਗੁਲਾਮੀ ਮੁੜ ਕੇ ਪੈ ਗਈ ਹੈ। ਉਹਨਾਂ ਬੱਚਿਆਂ ਨੂੰ ਇਹ ਨਜ਼ਰ ਨਹੀਂ ਆ ਰਿਹਾ ਕਿ ਜੇ ਅਸੀਂ ਨਾ ਪੜ੍ਹੇ ਤਾਂ ਵੀ ਮਾੜੇ, ਜੇ ਅਸੀਂ ਪੜ੍ਹ ਗਏ ਸਾਨੂੰ ਕਿਤੇ ਰੱਖਣਾ ਨਹੀਂ ਕਿਸੇ ਨੇ ਵੀ। ਪੰਜ ਸੱਤ ਦਸ ਹਜ਼ਾਰ ਦੀ ਪ੍ਰਾਈਵੇਟ ਨੌਕਰੀ ਦੇ ਉੱਤੇ ਉਹ ਲੱਗ ਕੇ ਕੀ ਕਰਨਗੇ? ਜੇ ਉਹ ਸ਼ਾਦੀ ਕਰਾ ਲੈਣ, ਦੋ ਬੰਦਿਆਂ ਦਾ ਗੁਜ਼ਾਰਾ ਅੱਠ ਦਸ ਹਜ਼ਾਰ ਰੁਪਈਏ ਦੇ ਨਾਲ ਕਿਸ ਤਰ੍ਹਾਂ ਹੋ ਸਕਦਾ? ਸੋ ਸਰਕਾਰਾਂ ਨੇ ਜਿੱਥੇ ਸਾਨੂੰ ਰੋਲਿਆ, ਮੈਂ ਉਸ ਤੋਂ ਵੱਧ ਜਿਹੜਾ ਦੋਸ਼ ਆ, ਜਿਹੜੇ ਮੇਰੇ ਸਮਾਜ ਦੇ ਲੋਕ ਜਿਨ੍ਹਾਂ ਨੂੰ ਅਸੀਂ ਸ਼ਡਿਊਲਡ ਕਾਸਟ ਕਹਿੰਦੇ ਆ, ਉਹਨਾਂ ਨੇ ਸਭ ਤੋਂ ਵੱਧ ਧੋਖਾ ਸਾਡੇ ਸਮਾਜ ਦੇ ਨਾਲ ਕੀਤਾ। ਅੱਜ ਇਸ ਯਾਤਰਾ ਦਾ ਮੰਤਵ ਹੈ ਅਣਖ ਜਗਾਓ, ਆਜ਼ਾਦੀ ਪਾਓ। ਅਣਖ ਕਿਵੇਂ ਜਾਗੇਗੀ?
ਅੱਜ ਮੈਂ ਤੁਹਾਡੇ ਵਿੱਚ ਬੈਠਾ, ਤੁਹਾਡੇ ਵਿੱਚ ਜਿੰਨੇ ਵੀ ਲੋਕ ਬੈਠੇ ਆ, ਮੇਰੇ ਭਰਾ, ਮੇਰੇ ਬੱਚੇ, ਮੇਰੀਆਂ ਭੈਣਾਂ, ਜੇਕਰ ਤੁਹਾਨੂੰ ਲੱਗਦਾ ਆ ਕਿ ਜੱਸਲ ਸਾਹਿਬ ਨੇ ਸਾਡੀ ਕੌਮ ਦੇ ਨਾਲ ਗਦਾਰੀ ਕੀਤੀ, ਤਾਂ ਫਿਰ ਤੁਸੀਂ ਚੁੱਪ ਰਹਿੰਦੇ ਆ, ਤਾਂ ਫਿਰ ਤੁਹਾਡੀ ਅਣਖ ਮਰੀ ਹੋਈ ਹੈ। ਜੇਕਰ ਤੁਸੀਂ ਪੁੱਛਦੇ ਆ ਕਿ ਜੱਸਲ ਸਾਹਿਬ ਤੁਸੀਂ ਉੱਥੇ ਕੀ ਕੀਤਾ ਸੀ, ਉਹ ਕਿਵੇਂ ਹੋਇਆ ਸੀ, ਫਿਰ ਤੁਹਾਡੀ ਅਣਖ ਜਾਗ ਰਹੀ ਹੈ। ਜਿਸ ਬੰਦੇ ਦੀ, ਬੱਚੇ ਦੀ, ਭੈਣ ਦੀ, ਭਰਾ ਦੀ ਅਣਖ ਜਾਗ ਪੈਂਦੀ ਆ, ਉਹ ਕਦੇ ਵੀ ਗੁਲਾਮ ਨਹੀਂ ਹੁੰਦਾ। ਇਹ ਯਾਤਰਾ ਜਿਹੜੀ ਆ, ਇਹਦਾ ਇੱਕੋ ਹੀ ਮੰਤਵ ਹੈ ਕਿ ਅਸੀਂ ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ ਦੇ ਉਹਨਾਂ ਗਦਾਰਾਂ ਨੂੰ ਬਿਲਕੁਲ ਵੀ ਜਿਹੜਾ ਸਪੇਅਰ ਨਹੀਂ ਕਰਨਾ, ਬਿਲਕੁਲ ਵੀ ਮਾਫ ਨਹੀਂ ਕਰਨਾ, ਜਿਨ੍ਹਾਂ ਨੇ ਅਸੈਂਬਲੀਆਂ 'ਚ ਬੈਠ ਕੇ, ਪਾਰਲੀਮੈਂਟ ਦੇ ਵਿੱਚ ਬੈਠ ਕੇ, ਸਾਡੀਆਂ ਸੀਟਾਂ ਤੋਂ ਜਿੱਤ ਕੇ ਉੱਥੇ ਜਾ ਕੇ ਨਾ ਬੋਲੇ, ਤਾਂ ਹੁਣ ਆਉਣ ਵਾਲਾ ਸਮਾਂ ਉਹਨਾਂ ਲਈ ਖਤਰੇ ਦੀ ਘੰਟੀ ਬਣ ਜਾਊਗਾ। ਇਹ ਜਿਹੜੀ ਯਾਤਰਾ ਹੈ, ਕਈ ਲੋਕਾਂ ਦੇ ਭਰਮ ਭੁਲੇਖੇ ਕੱਢੂਗੀ। ਮੇਰੇ ਬਹੁਤ ਸਾਰੇ ਲੋਕਾਂ ਨੂੰ ਇਹ ਬਹੁਤ ਭੁਲੇਖਾ ਹੈ ਕਿ ਸਰਕਾਰਾਂ ਬਿਨਾਂ ਬਣਦਾ ਕੁਛ ਨਹੀਂ। ਮਿੱਤਰੋ, ਸਰਕਾਰਾਂ ਬਿਨਾਂ ਬਣਦਾ ਕੁਛ ਨਹੀਂ, ਇਹ ਜਿਹੜਾ ਬਹੁਤ ਵੱਡਾ ਭੁਲੇਖਾ ਆ। ਜੇਕਰ ਆਪਾਂ ਇੱਕ ਹੋ ਗਏ ਤੇ ਸਰਕਾਰਾਂ ਦਾ ਸਾਡੇ ਤੋਂ ਬਿਨਾਂ ਚੱਲਣਾ ਹੀ ਮੁਸ਼ਕਲ ਆ। ਸਰਕਾਰਾਂ ਜਿਹੜੀਆਂ ਆ, ਅਸੀਂ ਕਹਿੰਦੇ ਸਰਕਾਰਾਂ ਤੋਂ ਬਿਨਾਂ ਕੰਮ ਨਹੀਂ ਚੱਲਣਾ, ਮੈਂ ਕਹਿੰਦਾ ਸਰਕਾਰਾਂ ਤੁਹਾਡੇ ਪੈਰਾਂ 'ਚ ਬਿਠਾਉਣੀਆਂ। ਇਹ ਪਾਵਰ ਆਫ ਸੋਸ਼ਲ ਯੂਨਿਟੀ ਇਸ ਯਾਤਰਾ ਦਾ ਮੰਤਵ ਆ ਕਿ ਜਿਹੜਾ ਵੀ ਸਾਡੇ ਸਮਾਜ ਦੇ ਨਾਲ ਧੋਖਾ ਕਰੂਗਾ, ਚਾਹੇ ਸਾਡੇ ਸਮਾਜ ਵਿੱਚੋਂ ਆ, ਚਾਹੇ ਉਹ ਬਾਹਰਲਾ ਆ, ਅਸੀਂ ਬਿਲਕੁਲ ਵੀ ਸਪੇਅਰ ਨਹੀਂ ਕਰਾਂਗੇ। ਸਰਕਾਰਾਂ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਦਸ ਸਾਲ ਦੀ ਪੋਲੀਟੀਕਲ ਰਿਜ਼ਰਵੇਸ਼ਨ ਜਿਹੜੀ ਆ ਚੁੱਪ ਕਰਕੇ ਵਧਾ ਰਹੇ ਆ, ਕਿਉਂਕਿ ਸਾਡੇ ਲੋਕ ਉੱਥੇ ਜਾ ਕੇ ਬੋਲਦੇ ਨਹੀਂ, ਸਾਡੇ ਹੱਕਾਂ ਦੇ ਉੱਤੇ ਡਾਕੇ ਮਰਵਾ ਰਹੇ। ਉਹਨਾਂ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਕਿ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਰੁਲ ਗਿਆ। ਅੱਜ ਮੇਰੇ ਬੱਚੇ ਮੈਡੀਕਲ ਲਾਈਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਜਿਹੜਾ ਇੱਕ ਨੌਕਰੀ ਪੇਸ਼ੇ ਵਾਲਾ ਸਿੰਗਲ ਮੈਨ ਹੈ ਉਹ ਕਿਤੇ ਆਪਣੇ ਬੱਚੇ ਨੂੰ ਮੈਡੀਕਲ ਕਰਵਾ ਲਊਗਾ। ਇੰਨੀਆਂ ਕੁ ਫੀਸਾਂ ਕਰ ਦਿੱਤੀਆਂ ਸਕਾਲਰਸ਼ਿਪ ਬੰਦ ਕਰ ਦਿੱਤੇ। ਔਰ ਜੇਕਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਥਰੂ ਸਾਡੇ ਬੱਚਿਆਂ ਦਾ ਮਾੜਾ ਮੋਟਾ ਪੜ੍ਹਦੇ ਸੀ ਤਾਂ ਉਹ ਵੀ ਲੋਕ ਖਾ ਗਏ। ਉਹ ਖਾਧਾ ਜਿਹੜਾ ਆ, ਕਿਸੇ ਇੱਕ ਨੇ ਨਹੀਂ ਖਾਧਾ, ਸਾਰੇ ਹੀ ਗੌਰਮੈਂਟਾਂ ਜਿਹੜੀਆਂ ਰਲੀਆਂ ਹੋਈਆਂ। ਜੇਕਰ ਸਾਡਾ ਬਜਟ ਅਲਾਟ ਹੁੰਦਾ ਤੇ ਸਾਡੇ ਵਿਧਾਇਕ ਰਾਮਚੰਦ ਉੱਥੇ ਬੈਠੇ ਆ। ਜਦੋਂ ਕਿ ਬਾਬਾ ਸਾਹਿਬ ਨੇ, ਜਦੋਂ ਗਾਂਧੀ ਨੇ ਕਿਹਾ ਸੀ ਕਿ ਅਸੀਂ ਸ਼ਡਿਊਲਡ ਕਾਸਟਾਂ ਦੇ ਉੱਤੇ ਇੰਨਾ ਪੈਸਾ ਖਰਚ ਦਿੱਤਾ, ਤੇ ਬਾਬਾ ਸਾਹਿਬ ਕਹਿੰਦੇ ਮੈਨੂੰ ਉੱਥੇ ਦਿਖਾ ਲਓ ਮੁਹੱਲੇ 'ਚ ਜਾ ਕੇ ਕਿੱਥੇ ਲੱਗਾ ਆ। ਅੱਜ ਬਜਟ ਅਲਾਟ ਹੁੰਦਾ ਤੇ ਸਾਲ ਖਤਮ ਹੋ ਜਾਂਦਾ ਤੇ ਪਟਾਰਾ ਉੱਥੇ ਦਾ ਉੱਥੇ ਹੀ ਆ। ਅੱਜ ਆਰਟੀ ਐਕਟ ਜਿਹੜਾ ਆ ਉਹ ਲਾਗੂ ਹੋ ਗਿਆ ਦੋ ਹਜ਼ਾਰ ਨੌਂ ਦਾ, ਪਰ ਪੰਜਾਬ ਸਰਕਾਰ ਨੇ ਇੰਨੀ ਕੁ ਘਪਲੇਬਾਜ਼ੀ ਕੀਤੀ ਕਿ ਉਹਦੇ ਵਿੱਚ ਕੰਡੀਸ਼ਨ ਲਾ ਦਿੱਤੀ ਕਿ ਜੇਕਰ ਬੱਚਾ ਕੋਈ ਪ੍ਰਾਈਵੇਟ ਐਡਮਿਸ਼ਨ ਲੈਣਾ ਚਾਹੁੰਦਾ, ਉਹ ਸਰਕਾਰੀ ਸਕੂਲ ਤੋਂ ਐਨਓਸੀ ਲੈ ਕੇ ਆਵੇ। ਕਿਉਂ ਲੈ ਕੇ ਆਵੇ ਐਨਓਸੀ? ਜਦੋਂ ਪ੍ਰਾਈਵੇਟ ਸਕੂਲਾਂ ਨੂੰ, ਪ੍ਰਾਈਵੇਟ ਕਾਲਜਾਂ ਨੂੰ, ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਤੁਸੀਂ ਫੰਡ ਦੇ ਰਹੇ ਆ, ਗਵਰਨਮੈਂਟ ਉਹਨਾਂ ਨੂੰ ਪਚਾਨਵੇਂ ਪਰਸੈਂਟ ਏਡ ਦੇ ਰਹੀ ਆ, ਤੇ ਉਹਨਾਂ ਦਾ ਕੀ ਹੱਕ ਆ ਕਿ ਸਾਡੇ ਬੱਚਿਆਂ ਨੂੰ ਐਡਮਿਸ਼ਨ ਨਾ ਦੇਣ? ਇੱਥੋਂ ਪਤਾ ਲੱਗਦਾ ਕਿ ਸਰਕਾਰਾਂ ਜਿਹੜੀਆਂ ਨਾ ਰਲੀਆਂ ਹੋਈਆਂ ਔਰ ਸਾਡੇ ਜਿਹੜੇ ਵਿਧਾਇਕ ਆ, ਜਦੋਂ ਐਨਓਸੀ ਦੀ ਕੰਡੀਸ਼ਨ ਲੱਗੀ ਸੀ ਉਹ ਉਸ ਵੇਲੇ ਕੀ ਕਰਦੇ ਸੀ? ਇਹ ਸਾਨੂੰ ਹੁਣ ਪੁੱਛਣ ਦਾ ਮੌਕਾ ਚਾਹੀਦਾ। ਇਹ ਪੁੱਛਣ ਲਈ ਯਾਤਰਾ ਨਿਕਲੀ ਆ ਕਿ ਆਪਾਂ ਦੋਸ਼ ਕਿਸੇ ਨੂੰ ਹੋਰ ਦੇਈ ਜਾਂਦੇ ਆ। ਹਾਏ ਮਨੂਵਾਦ, ਹਾਏ ਬ੍ਰਾਹਮਣਵਾਦ, ਹਾਏ ਆ ਹੋ ਜਾਣਾ, ਕੁਛ ਨਹੀਂ ਹੋਣਾ ਭਰਾਵੋ। ਜੇਕਰ ਆਪਾਂ ਜਾਗ ਪਏ ਔਰ ਇਹਨਾਂ ਲੋਕਾਂ ਨੂੰ ਆਪਾਂ ਸਬਕ ਸਿਖਾਉਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਫਤਵੇ ਦੇਣ ਵਾਲੇ ਬਣ ਗਏ, ਤਾਂ ਤੁਹਾਡੇ ਸੰਵਿਧਾਨ ਨੂੰ ਵੀ ਕੁਛ ਨਹੀਂ ਹੋਣਾ, ਤੁਹਾਡੇ ਜਿਹੜੇ ਇੰਡੀਪੈਂਡੈਂਟ ਪਿੱਲਰ ਖੜੇ ਕਰਕੇ ਗਏ ਸੀ ਬਾਬਾ ਸਾਹਿਬ, ਇਹਨਾਂ ਨੂੰ ਵੀ ਕੁਛ ਨਹੀਂ ਹੋਣਾ। ਜੇਕਰ ਅੱਜ ਰੁਲੇ ਹਾਂ ਅਸੀਂ ਤਾਂ ਆਪਣੇ ਸਮਾਜ ਦੇ ਜਿਹੜੇ ਸਾਡੇ ਲੋਕ ਆ, ਜਿਨ੍ਹਾਂ ਨੇ ਜਾ ਕੇ ਸਰਕਾਰਾਂ ਦੇ ਨਾਲ ਰਲ ਕੇ ਸਾਡੇ ਸਮਾਜ ਦੇ ਨਾਲ ਧੋਖਾ ਕੀਤਾ, ਇਸ ਕਰਕੇ ਰੁਲੇ ਆ। ਸਾਨੂੰ ਲੋੜ ਪੈ ਗਈ, ਲੇਬਰ ਲਾ ਤੋੜ ਦਿੱਤੇ ਗਏ। ਦੋ ਹਜ਼ਾਰ ਵੀਹ ਚ ਲੇਬਰ ਲਾ ਤੋੜ ਦਿੱਤੇ ਗਏ। ਲੇਬਰ ਲਾ ਕਿਉਂ ਬਣਾਏ ਸੀ? ਕਿ ਇੱਕ ਮਜ਼ਦੂਰ ਕਿਤੇ ਕੰਮ ਕਰਦਾ, ਉਹਦਾ ਕੋਈ ਪੈਸਾ ਮਾਰ ਲੈਂਦਾ, ਉਹ ਕਿਤੇ ਲੇਬਰ ਕੋਡ ਦੇ ਵਿੱਚ ਜਾਵੇ। ਔਰ ਜਿੱਥੇ ਵੀਹ ਤੋਂ ਵੱਧ ਮਜ਼ਦੂਰ ਹੁੰਦੇ ਸੀ ਉਹਦੇ ਤੇ ਇੰਡੇ ਜਿਹੜਾ ਫੈਕਟਰੀ ਐਕਟ ਲਾਗੂ ਹੁੰਦਾ ਸੀ। ਹੁਣ ਕਰ ਦਿੱਤਾ ਕਿ ਜਿੱਥੇ ਤਿੰਨ ਸੌ ਮਜ਼ਦੂਰ ਹੋਊਗਾ, ਤਿੰਨ ਸੌ ਤੋਂ ਵੱਧ, ਉਹਦੇ ਤੇ ਫੈਕਟਰੀ ਐਕਟ ਲਾਗੂ ਹੋਊਗਾ।
ਇਹ ਤੁਸੀਂ ਲਾ ਲਓ ਵੀ ਤਿੰਨ ਸੌ ਤੋਂ ਵੱਧ ਮਜ਼ਦੂਰਾਂ ਵਾਲੀਆਂ ਸਾਡੀਆਂ ਕਿੰਨੀਆਂ ਫੈਕਟਰੀਆਂ ਪੰਜਾਬ ਦੇ ਵਿੱਚ, ਬਾਕੀ ਜਿੰਨੇ ਵੀ ਆ ਉਹਨਾਂ ਨੂੰ ਛੋਟ ਦੇ ਦਿੱਤੀ ਗਈ ਵੀ ਤੁਸੀਂ ਮਿੱਤਰੋ ਜੋ ਮਰਜ਼ੀ ਕਰੋ, ਜਿੰਨਾ ਮਰਜ਼ੀ ਇਹਨਾਂ ਨੂੰ ਮਿਹਨਤਾਂ ਨਾ ਦਿਓ, ਜਿੰਨੇ ਮਰਜ਼ੀ ਘੰਟੇ ਕੰਮ ਲਓ। ਲੇਬਰ ਲਾਅ ਤੋੜੇ ਗਏ। ਸਤਾਰਾਂ ਪੰਜ ਦੋ ਹਜ਼ਾਰ ਵੀਹ ਨੂੰ ਮੈਂ ਆਨਲਾਈਨ ਮੀਟਿੰਗ ਕਰਕੇ ਇੰਡੀਆ ਦੇ ਵਿੱਚ ਇਹ ਗੱਲ ਕਹੀ ਸੀ ਕਿ ਜਿੰਨੀ ਦੇਰ ਤੱਕ ਹੁਣ ਜਿਹੜੀਆਂ ਵੀ ਅਦਾਲਤਾਂ ਸਾਡੇ ਵਿਰੁੱਧ ਫੈਸਲੇ ਲੈਂਦੀਆਂ ਔਰ ਗੈਰ ਸੰਵਿਧਾਨਿਕ ਫੈਸਲੇ ਲੈਂਦੀਆਂ, ਸਾਨੂੰ ਉਹਨਾਂ ਦਾ ਵਿਰੋਧ ਕਰਨਾ ਪਊਗਾ। ਸੰਵਿਧਾਨ ਦੇ ਮੁਤਾਬਕ ਜਿਹੜਾ ਫੈਸਲਾ ਆਊਗਾ ਅਸੀਂ ਮੰਨਣ ਲਈ ਤਿਆਰ ਹਾਂ। ਔਰ ਜਿਹੜੀ ਮੈਂ ਗੱਲ ਸਤਾਰਾਂ ਪੰਜ ਦੋ ਹਜ਼ਾਰ ਵੀਹ ਚ ਕਹੀ ਸੀ, ਮੇਰੇ ਕਿਸਾਨ ਭਰਾਵਾਂ ਨੇ ਉਹ ਗੱਲ ਕਰਕੇ ਦਿਖਾਈ। ਗੈਰ ਰਾਜਨੀਤਿਕ ਹੋ ਕੇ ਜਾ ਕੇ ਬੈਠ ਗਏ ਔਰ ਉਹਨਾਂ ਨੇ ਕਹਿ ਦਿੱਤਾ ਅਸੀਂ ਕਿਸੇ ਵੀ ਕੋਰਟ ਦੇ ਵਿੱਚ ਨਹੀਂ ਜਾਣਾ, ਜੋ ਕੀਤਾ ਗਵਰਨਮੈਂਟ ਨੇ ਕੀਤਾ, ਕਾਨੂੰਨ ਜਿੱਥੇ ਪਾਸ ਹੋਇਆ ਉਹ ਕਾਨੂੰਨ ਵਾਪਸ ਲਓ, ਔਰ ਲੈਣਾ ਪਿਆ। ਸਾਨੂੰ ਵੀ ਜਿਹੜਾ ਆ ਇਹ ਗੱਲਾਂ ਸੋਚਣੀਆਂ ਪੈਣੀਆਂ। ਹੁਣ ਇਹ ਜਿਹੜੀ ਯਾਤਰਾ ਆ ਬੱਚਿਆਂ ਦੇ ਭਵਿੱਖ ਲਈ ਨਿਕਲੀ ਆ। ਇਹ ਜਿਹੜੀ ਯਾਤਰਾ ਆ ਜੋ ਮਸ਼ੀਨਾਂ ਦੇ ਰਾਹੀਂ ਚੋਣਾਂ ਹੋ ਰਹੀਆਂ ਉਹਨਾਂ ਦਾ ਉਹਨਾਂ ਨੂੰ ਬੰਦ ਕਰਨ ਲਈ ਨਿਕਲੀ ਹੈ। ਜੋ ਇਹ ਯਾਤਰਾ ਆ ਸਾਡਾ ਇੱਕ ਕੋਈ ਵੀ ਛੋਟਾ ਤੋਂ ਛੋਟਾ ਮੁਲਾਜ਼ਮ ਭਰਤੀ ਨਹੀਂ ਹੋ ਸਕਦਾ, ਉਹਦੀ ਸਿਲੈਕਸ਼ਨ ਨਹੀਂ ਹੁੰਦੀ। ਤਾਂ ਦੂਜੇ ਪਾਸੇ ਜਿਨ੍ਹਾਂ ਤੇ ਹਜ਼ਾਰਾਂ ਕੇਸ ਚੱਲਦੇ ਆ ਉਹਨਾਂ ਨੂੰ ਟਿਕਟ ਦੇ ਕੇ ਇਲੈਕਟ ਕਰਕੇ ਉਹੀ ਕਾਨੂੰਨ ਬਣਾਉਣ ਲਈ ਭੇਜਿਆ ਜਾਂਦਾ ਜਿਹੜੇ ਉਹ ਕਾਨੂੰਨ ਤੋੜ ਕੇ ਉਹਨਾਂ ਦੇ ਉੱਤੇ ਕੇਸ ਹੋਏ। ਸੋ ਸਾਨੂੰ ਲੋੜ ਪੈ ਗਈ ਕਿ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਪਝੱਤਰ ਸਾਲਾਂ ਬਾਅਦ ਵੀ ਅਧੂਰਾ ਕਿਉਂ, ਸਾਨੂੰ ਸਰਕਾਰਾਂ ਨੇ ਅਣਗੌਲਿਆ ਕਿਉਂ ਕੀਤਾ? ਸੁਪਨਾ ਅਧੂਰਾ ਵੀ ਸਾਡੇ ਕਰਕੇ ਔਰ ਅਣਗੌਲਿਆ ਵੀ ਸਾਨੂੰ ਸਾਡੇ ਕਰਕੇ। ਲੋੜ ਆ ਮਿੱਤਰੋ ਆਪਣੀ ਅਣਖ ਨੂੰ ਜਗਾਓ, ਮੇਰੀਆਂ ਭੈਣਾਂ ਵੀ ਅਣਖ ਨੂੰ ਜਗਾਉਣ। ਜਿੱਥੇ ਵੀ ਤੁਹਾਡੇ ਨਾਲ ਧੱਕਾ ਹੁੰਦਾ, ਚਾਹੇ ਤੁਹਾਡਾ ਕੋਈ ਵੀ ਐਮਐਲਏ ਸਕਾ ਆ, ਰਿਸ਼ਤੇਦਾਰ ਆ, ਕੁਛ ਵੀ ਲੱਗਦਾ, ਭਰਾ ਲੱਗਦਾ, ਪਿਓ ਲੱਗਦਾ, ਉਹਨੂੰ ਕਹੋ ਸਮਾਜ ਦਾ ਤੈਂ ਘਾਣ ਕਰ ਦਿੱਤਾ, ਤੂੰ ਮੇਰਾ ਕੱਖ ਨਹੀਂ ਲੱਗਦਾ। ਕਿਉਂ ਕਿ ਸਮਾਜ ਜਿਹੜਾ ਆ ਉਹ ਬਾਬਾ ਸਾਹਿਬ ਦੇ ਮੁਤਾਬਕ ਸਭ ਤੋਂ ਵੱਡਾ ਆ। ਪਰ ਅੱਜ ਅਸੀਂ ਸਮਾਜ ਨੂੰ ਬਹੁਤ ਜਲਦੀ ਇੰਨਾ ਕੁ ਛੋਟਾ ਜਿਹਾ ਸਮਝ ਲਿਆ ਜਾਂ ਸਮਾਜ ਨਹੀਂ ਚੰਗਾ। ਅਸੀਂ ਇੰਨੇ ਕੁ ਤਕੜੇ ਬਣ ਗਏ, ਇੰਨੇ ਕੁ ਅਕਲਮੰਦ ਬਣ ਗਏ ਕਿ ਸਮਾਜ ਨੂੰ ਕਹਿਣ ਲੱਗ ਪਏ ਸਮਾਜ ਹੀ ਨਹੀਂ ਚੰਗਾ। ਕਦੀ ਅੰਦਰ ਝਾਤੀ ਮਾਰੀਏ ਕਿ ਬਾਬਾ ਸਾਹਿਬ ਤੋਂ ਵੀ ਵੱਡੇ ਬਣ ਗਏ। ਬਾਬਾ ਸਾਹਿਬ ਨੇ ਤਾਂ ਇੰਨੀ ਗੱਲ ਕਹੀ ਨਹੀਂ, ਇੰਨਾ ਜ਼ੁਲਮ ਹੋ ਗਿਆ, ਉਹਨਾਂ ਤੇ ਤਸ਼ੱਦਦ ਹੋਇਆ, ਭੁੱਖੇ ਰਹੇ, ਪਿਆਸੇ ਰਹੇ, ਕਿਸ ਤਰ੍ਹਾਂ ਪੜ੍ਹੇ, ਉਹਨੇ ਤਾਂ ਸਮਾਜ ਨੂੰ ਫਿਰ ਨਹੀਂ ਮਾੜਾ ਕਿਹਾ। ਔਰ ਜਾਂਦੇ ਹੋਏ ਵੀ ਕਹਿ ਕੇ ਗਏ ਕਿ ਮੈਂ ਸਮਾਜ ਦੇ ਵਿੱਚ ਜਾਣਾ ਚਾਹੁੰਦਾ ਸੀ, ਜਾ ਨਹੀਂ ਸਕਿਆ। ਸੋ ਆਓ ਆਪਣੇ ਸਮਾਜ ਨੂੰ ਤਕੜਾ ਕਰੀਏ, ਇਕੱਠੇ ਹੋਈਏ। ਇਹ ਯਾਤਰਾ ਜਿੱਥੇ ਅੱਜ ਤੁਸੀਂ ਵੱਖਰੇ ਵੱਖਰੇ ਪੜਾਵਾਂ ਤੇ, ਮੈਂ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਧੰਨਵਾਦ ਕਰਾਂ। ਭਾਈ ਜੀਵਨ ਸਿੰਘ ਮੈਮੋਰੀਅਲ ਟਰਸਟ ਵੱਲੋਂ ਸਾਡੇ ਭਗਵਾਨ ਵਾਲਮੀਕ ਤੀਰਥ ਵੱਲੋਂ ਜਾਂ ਸਾਡੇ ਰਸਤੇ ਦੇ ਵਿੱਚ ਵੀ ਗਵਾਲ ਮੰਡੀ ਤੋਂ ਜਾਂ ਕਿਤੇ ਹੋਰ ਵੀ ਜਿੱਥੋਂ ਸਾਡੇ ਜਿਵੇਂ ਭਾਈ ਜੇਤਾ ਜੀ, ਜੀਵਨ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚੋਂ, ਔਰ ਇੱਥੇ ਜੋ ਤੁਸੀਂ welcome ਕਿਹਾ ਇਸ ਯਾਤਰਾ ਨੂੰ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਯਾਤਰਾ ਵੱਲੋਂ ਧੰਨਵਾਦ ਕਰਦਾ। ਉਮੀਦ ਕਰਦਾ ਕਿ ਜਿਹੜਾ ਤੁਸੀਂ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਆ ਖੜੇ, ਸਮਾਂ ਆ ਗਿਆ ਜਿੱਥੇ ਮੈਂ ਤੁਹਾਡਾ ਧੰਨਵਾਦ ਕਰ ਰਿਹਾ। ਅੱਜ ਤੋਂ ਅੱਜ ਤੋਂ ਮਿੱਤਰੋ ਪਲੈਨਿੰਗ ਕਰਨੀ ਸ਼ੁਰੂ ਕਰ ਲਓ। ਅੱਜ ਤੋਂ ਮੇਰੀਆਂ ਭੈਣਾਂ ਪਲੈਨਿੰਗ ਸ਼ੁਰੂ ਕਰ ਲੈਣ ਕਿ ਅਪ੍ਰੈਲ ਤੀਹ ਦੋ ਹਜ਼ਾਰ ਤੇਈ ਨੂੰ ਦਿਨ ਐਤਵਾਰ ਸ਼ਹੀਦ ਊਧਮ ਸਿੰਘ ਦੇ ਬੁੱਤ ਸੁਨਾਮ ਵਿਖੇ ਅਸੀਂ ਬਹੀਰਾ ਘੱਤ ਕੇ ਪਹੁੰਚਣਾ, ਚਾਹੇ ਕੁਝ ਵੀ ਹੋ ਜਾਵੇ, ਉਸ ਦਿਨ ਅਸੀਂ ਦਿੱਲੀ ਦਾ ਤਖਤ ਤੱਕ ਹਿਲਾ ਦੇਣਾ। ਜੇਕਰ ਤੁਸੀਂ ਲੋਕ ਇਸ ਯਾਤਰਾ ਤੋਂ ਬਾਅਦ ਅੱਜ ਤੋਂ ਆਪਣੇ ਮਨ ਦੇ ਵਿੱਚ ਚੀਸ ਲੈ ਲਈ ਉਸ ਸ਼ਹੀਦ ਵਾਂਗੂ ਜਿਹੜਾ ਪੱਚੀ ਦਸੰਬਰ ਅਠਾਰਾਂ ਸੌ ਨੜਿਨਵੇਂ ਚ ਜੰਮਦਾ ਔਰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦਾ ਸਾਕਾ ਹੁੰਦਾ, ਉਸ ਨੂੰ ਦੇਖ ਕੇ ਵੀਹ ਸਾਲ ਉਸ ਚੀਜ਼ ਨੂੰ ਸੀਨੇ ਦੇ ਵਿੱਚ ਦਬਾ ਕੇ ਆਪਣੀ ਅਣਖ ਜਾਗਦੀ ਰੱਖ ਕੇ ਉਸ ਅਡਵਾਇਰ ਨੂੰ ਇੰਗਲੈਂਡ ਦੇ ਵਿੱਚ ਜਾ ਕੇ ਗੋਲੀਆਂ ਨਾਲ ਭੁੰਨ ਦਿੱਤਾ। ਇਹਨੂੰ ਅਣਖ ਕਹਿੰਦੇ ਆ। ਜੇ ਸਾਡੀ ਅਣਖ ਜਾਗ ਪਈ, ਹੈ ਕੋਈ ਗੁਲਾਮ ਕਰਨ ਵਾਲਾ? ਸਾਡਾ ਐਡਾ ਵੱਡਾ ਸਮਾਜ ਹੋਵੇ, ਐਡਾ ਵੱਡਾ ਸਮਾਜ ਹੋਵੇ ਤਾਂ ਅਸੀਂ ਮਾਰੇ ਮਾਰੇ ਤੁਰੇ ਫਿਰਦੇ ਹਾਂ। ਦੋ ਦੋ ਤਿੰਨ ਤਿੰਨ ਪਰ ਚਾਰ ਚਾਰ ਪਰਸੈਂਟ ਵਾਲੇ ਲੋਕ ਸਾਡੇ ਤੇ ਰਾਜ ਕਰੀ ਜਾਂਦੇ ਆ, ਔਰ ਅਸੀਂ ਜਿਨ੍ਹਾਂ ਨੂੰ ਚੁਣ ਚੁਣ ਕੇ ਭੇਜਦੇ ਆ ਉਹ ਪੰਜਾਂ ਸਾਲਾਂ ਬਾਅਦ ਫੇਰ ਆ ਕੇ ਸਾਡੇ ਵਿੱਚ ਬਹਿ ਜਾਂਦੇ ਆ। ਅਸੀਂ ਕੁਛ ਵੀ ਨਹੀਂ ਕਹਿੰਦੇ ਉਹਨਾਂ ਨੂੰ, ਚਲੋ ਸਾਡਾ ਹੈ ਜੀ, ਚਲੋ ਸਾਡਾ ਨਾ ਭੁੱਲ ਜਾ, ਸਾਡਾ ਕੋਈ ਨਹੀਂ, ਸਾਡਾ ਉਹੀ ਆ ਜਿਹੜਾ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੇ ਕਰਕੇ ਕੁਛ ਨਾ ਕੁਛ ਕਰਨਾ ਚਾਹੁੰਦਾ, ਨਹੀਂ ਤਾਂ ਸਾਡਾ ਕੋਈ ਵੀ ਹੈ ਨਹੀਂ। ਜੇਕਰ ਸਤਿਗੁਰੂ ਰਵਿਦਾਸ ਮਹਾਰਾਜ ਨੇ ਐਸੀ ਲਾਲ ਤੁਧ ਬਿਨ ਕੌਣ ਕਰੇ ਦੇ ਵਿੱਚ ਸ਼ਬਦ ਦੇ ਵਿੱਚ ਕਿਹਾ ਸੀ ਕਿ ਨਾਮਦੇਵ ਕਬੀਰ ਤਰਲੋਚਨ ਸਦਨਾ ਸੈਂਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭ ਸਰੇ। ਉਹਨੇ ਵੀ ਇਹ ਭਰਾ ਕਿਹਾ ਸੀ, ਮੇਰੇ ਭਰਾ ਆ, ਕਿਉਂਕਿ ਬੇਗਮਪੁਰਾ ਸ਼ਬਦ ਦੇ ਵਿੱਚ ਕਿਹਾ ਸੀ ਉਹਨਾਂ ਨੇ, ਅਬ ਮੋ ਖੂਬ ਵਤਨ ਗਹਿ ਭਾਈ, ਉਹਾਂ ਖੈਰ ਸਦਾ ਮੇਰੇ ਭਾਈ। ਕਿਹੜਾ ਵਤਨ ਲੱਭਿਆ ਸੀ ਉਹਨਾਂ ਨੂੰ? ਇਹ ਲੱਭਿਆ ਸੀ ਵਤਨ ਜਿੱਥੇ ਨਾਮਦੇਵ ਕਬੀਰ ਤਰਲੋਚਨ ਸਦਨਾ ਸੈਂਤਰੇ ਰਹਿੰਦੇ ਸੀ। ਇਹ ਨਹੀਂ ਸੀ ਲੱਭਿਆ ਕਿ ਮੇਰੀ ਮਾਂ ਕਿੱਥੇ, ਮੇਰਾ ਪਿਓ ਕਿੱਥੇ, ਮੇਰੀਆਂ ਭੈਣਾਂ ਕਿੱਥੇ, ਮੇਰੇ ਹੋਰ ਕਿੱਥੇ। ਇਸੇ ਤਰੀਕੇ ਦੇ ਨਾਲ ਬਾਬਾ ਸਾਹਿਬ ਸਾਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਗਏ ਉਨਤਾਲੀ ਮੋਤੀਆਂ ਨੂੰ, ਚਾਹੇ ਮੋਤੀ ਪੰਜ ਪੰਜ ਹਨ, ਚਾਹੇ ਉਹ ਗਿਣਤੀ ਪੰਜਾਹ ਆ, ਕਿਸੇ ਦੀ ਪੰਜਾਹ ਲੱਖ ਆ, ਕਿਸੇ ਦੀ ਦੋ ਲੱਖ ਆ, ਕਿਸੇ ਦੀ ਤਿੰਨ ਲੱਖ ਆ, ਅਸੀਂ ਕਿਸੇ ਨੂੰ ਵੀ ਪਿੱਛੇ ਨਹੀਂ ਸਮਝਣਾ, ਛੋਟਾ ਨਹੀਂ ਸਮਝਣਾ। ਅਸੀਂ ਇਹਨਾਂ ਸਾਰੇ ਮਾਲਾਂ ਦੇ ਮਣਕੇ ਦੇ ਵਿੱਚੋਂ ਪੰਜ ਕੁ ਪਰਸੈਂਟ ਬੰਦੇ ਲੈਣੇ ਆ, ਪੰਜ ਕੁ ਪਰਸੈਂਟ ਮੈਂਬਰਸ਼ਿਪ ਲੈਣੀ ਆ। ਜਿਸ ਦਿਨ ਤੁਸੀਂ ਪੰਜ ਪਰਸੈਂਟ ਮੈਂਬਰ ਬਣ ਗਏ, ਮੈਨੂੰ ਪਤਾ ਕਿ ਸ਼ਡਿਊਲਡ ਕਾਸਟ ਸਮਾਜ ਬਹੁਤ ਵੱਡਾ, ਇਹਨੇ ਹੰਡਰਡ ਪਰਸੈਂਟ ਜੁੜਨਾ ਨਹੀਂ, ਪਰ ਜਿਸ ਦਿਨ ਤੁਸੀਂ ਪੰਜ ਪਰਸੈਂਟ ਜੁੜ ਗਏ, ਇਹ ਵਿਚਾਰਧਾਰਾ ਇਹੋ ਜਿਹੀ ਆ ਕਿ ਤੁਹਾਡੇ ਪੈਰਾਂ ਦੇ ਵਿੱਚ ਉਸ ਦਿਨ ਸਰਕਾਰਾਂ ਝੁਕਾ ਦੇਵਾਂਗੇ। ਸਰਕਾਰਾਂ ਜਿਹੜੀਆਂ ਤੁਹਾਡੇ ਮੁਤਾਬਕ ਚੱਲਣਗੀਆਂ, ਅੱਜ ਸਰਕਾਰਾਂ ਦੇ ਮੁਤਾਬਕ ਅਸੀਂ ਚੱਲਦੇ ਹਾਂ। ਸੋ ਆਓ ਆਪਣੀ ਲਾਈਫ ਮੈਂਬਰਸ਼ਿਪ ਵੀ ਜਿਹੜੀ ਆ ਦਸ ਰੁਪਏ ਭਰ ਕੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਮੈਂਬਰ ਬਣੀਏ। ਔਰ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਆ, ਇਹ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੀ ਆ ਤੇ ਕਿਸੇ ਵੀ ਗੈਰ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਨਾ ਚੰਗਾ ਕਹਿੰਦੀ ਆ ਨਾ ਮਾੜਾ ਕਹਿੰਦੀ ਆ। ਸਿਰਫ ਤੇ ਸਿਰਫ ਆਪਣੇ ਭਾਈਚਾਰੇ ਦੇ ਦੁੱਖਾਂ ਨੂੰ ਖਤਮ ਕਰਨ ਲਈ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋ ਮਨਾ ਸੇਮ ਇੱਕ ਸੌ ਆਹੀ, ਜੋ ਗੁਰੂਆਂ ਦਾ ਬੇਗਮਪੁਰੇ ਦਾ ਸੰਕਲਪ ਆ, ਅਸੀਂ ਪਾਤਸ਼ਾਹੀ ਖੜੀ ਕਰਨਾ ਚਾਹੁੰਦੇ ਹਾਂ। ਬਾਦਸ਼ਾਹੀ ਨਹੀਂ, ਪਾਤਸ਼ਾਹੀ। ਕਿਹੜੀ ਪਾਤਸ਼ਾਹੀ? ਉਹ ਪਾਤਸ਼ਾਹੀ ਜਿਹੜਾ ਗੁਰੂਆਂ ਦਾ ਬੇਗਮਪੁਰੇ ਦਾ ਸੰਕਲਪ ਸੀ, ਜਿਹਦੇ ਪੈਰਾਂ ਦੇ ਵਿੱਚ ਬਾਦਸ਼ਾਹੀਆਂ ਰੋਲਣੀਆਂ। ਇਸੇ ਕਰਕੇ ਲੋਧੀ ਨੇ ਜਦੋਂ ਬੁਲਾਇਆ ਸੀ ਸਤਿਗੁਰਾਂ ਨੂੰ, ਕਹਿੰਦੇ ਰਾਜ ਲੈ ਲਾ, ਕਹਿੰਦੇ ਕਿਹੜਾ ਰਾਜ? ਮੈਂ ਤਾਂ ਕਾਇਮ ਦਾਇਮ ਸਦਾ ਪਾਤਸ਼ਾਹੀ ਦਾ ਰਾਜ ਕਰਦਾ, ਤੂੰ ਕਿਹੜਾ ਰਾਜ ਲਈ ਫਿਰਦਾ? ਸਮਝੀਏ ਗੁਰੂਆਂ ਦੇ ਸੰਕਲਪ ਨੂੰ, ਬਾਣੀ ਨੂੰ ਸਮਝੀਏ, ਕਿਉਂਕਿ ਸਮਾਂ ਨਹੀਂ ਆ, ਨਹੀਂ ਤਾਂ ਹੋਰ ਵੀ ਖੁੱਲ ਕੇ ਵਿਚਾਰਾ ਕਰਦੇ। ਸੋ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਯਾਤਰਾ ਵੱਲੋਂ, ਸਾਰੇ ਹੀ ਭਰਾਵਾਂ ਵੱਲੋਂ, ਕਿਉਂਕਿ ਇਹ ਯਾਤਰਾ ਜਿਹੜੀ ਆ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਰਿਆਂ ਦੇ ਇੱਕ ਇੱਕ ਕਦਮ ਨਾਲ, ਦੋ ਦੋ ਕਦਮ ਦੇ ਨਾਲ, ਦੋ ਦੋ ਕਿਲੋਮੀਟਰ ਚੱਲਣ ਦੇ ਨਾਲ, ਦਸ ਕਿਲੋਮੀਟਰ ਚੱਲਣ ਦੇ ਨਾਲ ਇਹ ਯਾਤਰਾ ਸਫਲ ਹੋਣੀ ਹੈ। ਮੇਰੇ ਭਰਾ ਸਵੇਰ ਦੇ ਮੇਰੇ ਨਾਲ ਚੱਲੇ ਹੋਏ ਆ, ਮੇਰੇ ਬੱਚੇ ਸਵੇਰ ਦੇ ਮੇਰੇ ਨਾਲ ਚੱਲੇ ਹੋਏ ਆ, ਮੇਰੀਆਂ ਭੈਣਾਂ ਵੀ ਬੈਠੀਆਂ। ਸੋ ਭੈਣਾਂ ਨੂੰ ਵੀ ਲੋੜ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੁਣ ਉਧਰ ਨੂੰ ਜਾਣਾ, ਤਾਂ ਕਿ ਗੁਰੂਆਂ ਦਾ ਜਿਹੜਾ ਸੰਕਲਪ ਲਿਆ ਹੋਇਆ ਤੇ ਬਾਬਾ ਸਾਹਿਬ ਸਾਡਾ ਇੱਕ ਜ਼ਿੰਮੇਵਾਰੀ ਲਾ ਕੇ ਗਏ ਸੀ ਕਿ ਤੁਸੀਂ ਇਹ ਕਾਫਲੇ ਨੂੰ ਮੁੜਨ ਨਹੀਂ ਦੇਣਾ। ਹੁਣ ਆਪਾਂ ਕਾਫਲੇ ਨੂੰ ਵੀ ਅੱਗੇ ਲੈ ਕੇ ਜਾਣਾ ਔਰ ਆਪਣੇ ਜੇ ਨਾਲ ਜਿਹੜੇ ਧੋਖਾ ਦੇਣ ਵਾਲੇ ਆ ਉਹਨਾਂ ਦੇ ਅਗੇਂਸਟ ਵੀ ਫਤਵੇ ਜਾਰੀ ਕਰਨੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਬੇਨਤੀ ਕਰੂੰਗਾ ਕਿ ਅਪ੍ਰੈਲ ਤੀਹ ਦੋ ਹਜ਼ਾਰ ਤੇਈ ਨੂੰ ਭੁੱਲਿਓ ਨਾ। ਇਹ ਨਾ ਹੋਵੇ ਕਿ ਸਰਕਾਰ ਕਵੇ ਕਮਲਾ ਜਿਹਾ ਝੰਡਾ ਚੱਕੀ ਫਿਰਦਾ ਸੀ, ਪਿੱਛੇ ਤਾਂ ਕੋਈ ਵੀ ਨਹੀਂ ਆਇਆ, ਅੱਗਾ ਦੌੜ ਪਿੱਛਾ ਚੌੜ ਹੋ ਗਿਆ। ਇਹ ਹੁਣ ਤੁਸੀਂ ਦੇਖਣਾ ਵੀ ਇਹ ਕਮਲੇ ਜਿਹਾ ਜਿਹੜਾ ਘੁੰਮ ਰਿਹਾ ਆਪਣੇ ਭੈਣਾਂ ਭਰਾਵਾਂ ਦੇ ਵਿੱਚ। ਹੁਣ ਤਾਂ ਤੁਸੀਂ ਐਡਾ ਮੇਰਾ welcome ਕੀਤਾ, ਤੇ ਜੇਕਰ ਇਸ ਯਾਤਰਾ ਦੇ ਪਿੱਛੇ ਤੀਹ ਤਰੀਕ ਨੂੰ ਉਸ ਦਿਨ ਵੀ ਮੈਂ ਬਾਰਾਂ ਕਿਲੋਮੀਟਰ ਚੱਲ ਕੇ ਯਾਤਰਾ ਖਤਮ ਕਰਨੀ ਹੈ। ਬਾਰਾਂ ਕਿਲੋਮੀਟਰ ਚੱਲਣ ਦੇ ਸਮੇਂ ਦੇ ਵਿੱਚ ਵਿੱਚ ਸਵੇਰਾਂ ਤੋਂ ਜਿੰਨੀ ਦੂਰੀ ਤੁਹਾਡੀ ਬਣਦੀ ਆ, ਆਪਣੀ ਪਲੈਨਿੰਗ ਕਰਕੇ ਇਹੋ ਜਿਹਾ ਦੱਸ ਦਈਏ ਸਰਕਾਰਾਂ ਨੂੰ ਕਿ ਅੱਜ ਸ਼ਡਿਊਲਡ ਕਾਸਟ ਸਮਾਜ ਉੱਠ ਖੜਾ ਹੋਇਆ। ਸੋ ਮੈਨੂੰ ਤੁਹਾਡੇ ਤੇ ਭਰੋਸਾ ਹੈ ਕਿ ਤੁਸੀਂ ਭੁੱਲੋਗੇ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼, ਪੋਸੂ ਦਾ ਹੈ ਇੱਕੋ ਨਾਰਾ, ਤਖਤਾਂ ਬਿਨ ਨਹੀਂ ਹੋਣਾ ਗੁਜ਼ਾਰਾ। ਪੋਸੂ ਦਾ ਹੈ ਇੱਕੋ ਨਾਰਾ,
ਤਖਤਾਂ ਬਿਨਾਂ ਨਹੀਂ ਗੁਜ਼ਾਰਾ।
ਪੋਸੂ ਦਾ ਹੈ ਇੱਕੋ ਨਾਰਾ,
ਤਖਤਾਂ ਦੇ ਬਿਨ ਨਹੀਂ ਗੁਜ਼ਾਰਾ।
ਪੋਸੂ ਦੀ ਤੂੰ ਬਣ ਲਲਕਾਰ, ਆਜ਼ਾਦੀ ਆਊ ਤੇਰੇ ਦੁਆਰ। ਪੋਸੂ ਦੀ ਤੂੰ ਬਣ ਲਲਕਾਰ, ਆਜ਼ਾਦੀ ਆਊ ਤੇਰੇ ਦੁਆਰ। ਪੋਸੂ ਦੀ ਤੂੰ ਬਣ ਲਲਕਾਰ, ਆਜ਼ਾਦੀ ਆਊ ਤੇਰੇ ਦੁਆਰ। ਸੋ ਬਾਬਾ ਸਾਹਿਬ ਜੀ ਦਾ ਸੁਪਨਾ ਆਪਾਂ ਪੂਰਾ ਕਰਨਾ। ਸੋ ਇਹਨਾਂ ਸ਼ਬਦਾਂ ਦੇ ਨਾਲ ਜੇ ਕਿਸੇ ਦੇ ਨਾਂ ਲੈਣ ਤੋਂ ਰਹਿ ਗਿਆ ਹੋਵਾਂ, ਕਿਸੇ ਦੇ ਅਗੇਂਸਟ ਕੋਈ ਗੱਲ ਕਹੀ ਗਈ ਹੋਵੇ, ਇੰਨਾ ਮੈਂ ਯਕੀਨ ਦਵਾਂਗਾ ਕਿ ਆਪਾਂ ਰਾਜਨੀਤਿਕ ਲੋਕਾਂ ਕਰਕੇ ਵੰਡ ਨਹੀਂ ਹੋਣਾ। ਇਹ ਮੇਰਾ ਯਕੀਨ ਰੱਖਿਓ। ਰਾਜਨੀਤਿਕ ਲੋਕ ਜਿਹੜਾ ਵੀ ਤੁਹਾਨੂੰ ਲੱਗਦਾ ਉਹਨੂੰ ਕਹੋ ਵੀ ਜੱਸਲ ਦੀ ਸਟੇਜ ਤੇ ਬੈਠ ਕੇ ਵਿਚਾਰ ਹੀ ਸਾਂਝੇ ਕਰਕੇ ਦਿਖਾ ਦੇ। ਕੋਈ ਵੀ ਚੈਲੰਜ ਕਰਦਾ ਮੈਂ। ਇੰਨਾ ਪਰਮਾਤਮਾ ਦੀ ਕਿਰਪਾ ਆ, ਮੈਂ ਕਦੇ ਵੀ ਗਦਾਰ ਨੂੰ ਗਦਾਰ ਕਹਿਣ ਤੋਂ ਡਰਦਾ ਨਹੀਂ, ਸ਼ਰੇਆਮ ਕਹਿੰਦਾ। ਕਿਉਂ? ਜਿਹੜੇ ਮੇਰੇ ਬੱਚਿਆਂ ਦਾ ਭਵਿੱਖ ਹੀ ਨਹੀਂ ਲੋਕਾਂ ਲੋੜਿਆ। ਇਸ ਕਰਕੇ ਆਓ ਇਸ ਨਾਂ ਨੂੰ ਪੜ੍ਹੀਏ ਕਿ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਜਿਹੜੀ ਆ ਇਹ ਸਾਡੇ ਬੱਚਿਆਂ ਦਾ ਫਿਊਚਰ ਆ। ਨਹੀਂ ਤਾਂ ਬੱਚੇ ਸਾਨੂੰ ਕੋਸਣਗੇ ਕਿ ਤੁਸੀਂ ਲੋਕ ਕੀ ਕਰਕੇ ਗਏ।